अमृतसर में गुंडागर्दी दिन प्रतिदिन बढ़ती जा रही है। निगम चुनाव तो हो गए, लेकिन उसके बाद भी लगातार पार्टीबाजी की जा रही है। अमृतसर के फतेह सिंह कॉलोनी से एक मामला सामने आया है, जहां पर पुरानी रंजिश के बाद पार्टीबाजी करते हुए एक व्यक्ति के घर पर जाकर कुछ युवकों ने हमला बोल दिया। पीड़ित नौजवान ने बताया कि आम आदमी पार्टी के कार्यकर्ता ने अपने साथियों के साथ मिलकर निगम चुनाव के दौरान कांग्रेस का समर्थन करने पर कल रात उन पर हमला कर दिया। बने नामक इस युवक ने क्या कुछ कहा, आइए सुनते हैं।
ਸੀ ਉਹ 'ਚ ਹੈਗਾ 30 ਕੁ 35,000 ਰੁਪਈਆ। ਕਮੇਟੀ ਚੁੱਕੀ ਸੀ, ਮੈਂ ਬਾਕੀ ਵਰਤ ਉਹ ਪਰਸ ਵੀ ਨਾਲ ਚੁੱਕ ਕੇ ਲੈ ਗਏ। ਇਹ LED ਇੱਥੇ ਲੱਗੀ ਸੀ, ਇਹ ਵੀ ਤੋੜ ਗਏ ਤੇ ਉੱਥੇ ਮੇਰਾ ਪਰਸ ਪਿਆ ਸੀ, ਇਹ 'ਚ 35-36 ਹਜ਼ਾਰ ਰੁਪਈਆ ਸੀ, ਉਹ ਪਰਸ ਵੀ ਚੁੱਕ ਕੇ ਲੈ ਕੇ ਜਾਂਦੇ ਆ। ਸਕੂਟਰੀ ਮੇਰੀ ਤੋੜ ਗਏ ਪਿੱਛੋਂ ਸਾਰੀ ਤੇ ਧੋਖੇ ਨਾਲ ਮੈਨੂੰ ਬਾਹਰ ਸੱਦਿਆ, ਕਹਿੰਦੇ ਜਨਮ ਦਿਨ ਮਨਾਉਣਾ ਜੀ, ਤੇ ਮੈਂ ਬੂਹਾ ਖੋਲ੍ਹਿਆ ਤੇ ਨਾਲ ਸਾਰੇ ਅੰਦਰ ਵੜ ਆਏ ਤੇ ਅੰਦਰ ਧੱਕਾ ਮੁੱਕੀ, ਫਿਰ ਬਾਹਰ ਗਏ, ਬਾਹਰ ਧੱਕਾ ਮੁੱਕੀ ਤੇ ਮੈਂ ਗੇਟ ਛਡਾ ਕੇ ਅੰਦਰ ਭੱਜ ਆਇਆ ਤੇ ਮੈਂ ਬੂਹਾ ਮਾਰ ਲਿਆ ਤੇ 32 ਬੋਰ ਦੇ ਪਿਸਤੌਲ ਹੀ ਨਾਲ ਉਹਨਾਂ ਕੋਲ ਤਿੰਨ ਚਾਰ, ਨਾਲ ਦਾਤਰ ਵੱਡੇ।
ਕਿੰਨੇ ਵਜੇ ਦਾ ਟਾਈਮ ਹੈ?
12:15 ਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ ਹੋ?
ਮੈਂ ਫਤਿਹ ਸਕੂਲ ਗਲੀ ਨੰਬਰ 30 ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ, ਤੇ ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ।
ਕੌਣ?
ਮੈਂ ਬੰਨੀ ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ 12:30 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲਗਾ ਲਏ ਮੁੰਡੇ, ਲਗਾ ਲਏ ਪਿੱਛੇ ਕਰਕੇ ਇੱਧਰ ਲਗਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ, ਤੇ ਅੰਦਰੋਂ ਲੜਦੇ ਲੁੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ 35-36 ਹਜ਼ਾਰ ਰੁਪਇਆ ਸੀ। ਮੇਰੀ LED ਤੋੜ ਕੇ, ਸਕੂਟਰੀ ਤੋੜ ਕੇ। ਉਤੋਂ ਕਹਿੰਦਾ ਸਿੱਧੀ ਗੋਲੀ ਚਲਾਵਾਂਗੇ, 32 ਬੋਰ ਤੇ ਪਿਸਤੌਲ ਹੀ ਕੋਲ ਸੀ ਉਹਨਾਂ ਦੀ।
ਕਿ ਟੋਟਲ ਕਿੰਨੇ ਜਾਣੇ ਸੀ?
ਟੋਟਲ 10 ਤੋਂ 15 ਜਾਣੇ।
ਤੇ ਕਿਹੜੇ ਬੰਨੀ ਦੇ ਕਿ ਕਿਹੜੇ
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਪਾਰਟੀ ਨਾਲ ਰਿਲੇਟਡ? ਕਿਹੜੇ ਬੰਨੀ ਕਹਿ ਰਹੇ ਹੋ, ਕਿ ਪਾਰਟੀ ਨਾਲ ਰਿਲੇਟਡ?
ਕੋਈ ਆਮ ਪਾਰਟੀ ਨਾਲ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ ਘਰ?
ਭੰਨ ਤੋੜ ਹੋਈ ਕੋਈ 35-35 ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਪਾ
ਪੁਲਿਸ ਮੌਕਾ ਵੇਖਣ ਆਉਂਦੇ ਆ, ਆਉਂਦੇ ਆ, ਆਉਂਦੇ ਬਸ।
ਕੀ ਮੰਗ, ਇਨਸਾਫ ਦੀ ਮੰਗ ਕਰਦੇ ਹੋ?
ਵੀ ਪਰਚਾ ਦੋ ਇਹਨਾਂ ਤੇ, ਅੱਜ ਇਹ ਹੜ ਤੇ ਹੋਇਆ, ਕੱਲ ਹੋਰ ਕਿਤੇ ਕਰਨਗੇ।
ਤੁਸੀਂ ਪੁਰਾਣੀ ਰੰਜਿਸ਼ ਦੀ ਗੱਲ ਕੀਤੀ ਹੈ, ਇੰਨਾ ਪੁਰਾਣਾ ਸਮਾਂ ਜੇ ਰੰਜਿਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ? ਕੀ ਲੱਗਦਾ ਕਾਰਨ ਕੀ ਹੈ?
ਕੀ ਪਤਾ। ਕਾਰਨ ਕੀ, ਕੋਈ ਦਬਾਅ ਤੇ ਕਿਸੇ ਦੇ ਦਬਾਅ ਤੇ।
ਕਿ ਪਾਰਟੀ ਬਾਜੀ ਦੇ ਕਰਕੇ ਹੈ ਵੀ ਤੁਸੀਂ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂ, ਪਾਰਟੀ ਬਾਜੀ ਕਰਕੇ। ਹਾਂਜੀ।
ਤੇ ਹੁਣ ਤੁਸੀਂ ਜੇਕਰ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ?
ਫਿਰ ਮੈਂ ਹਾਈ ਕੋਰਟ ਜਾਵਾਂਗਾ।
ਠੀਕ ਹੈ।
ਸੋ ਜਿਹੜਾ ਨੁਕਸਾਨ ਜਿਹੜਾ ਤੁਹਾਡਾ
ਨੁਕਸਾਨ ਦਾ ਹਰਜਾਨਾ ਭਰਨਗੇ। ਸਵੇਰੇ ਮੈਂ ਕਾਮਰੇਡਾਂ ਨਾਲ ਬਾਤ ਕਰਦਾ ਵਾਂ, ਚੰਨੀ ਸਾਹਿਬ ਨਾਲ ਮੈਂ ਕੰਮ ਕੀਤਾ, ਸਟੇਟ ਸੀਐਮ ਨਾਲ। ਨਹੀਂ ਹੋਇਆ ਤੇ ਮੈਂ ਸਵੇਰੇ 12 ਵਜੇ ਧਰਨਾ ਲਾਵਾਂਗਾ।
ਮਤਲਬ ਕੀ ਨਾਮ ਹੈ?
ਮੇਰਾ ਸੰਤੋਸ਼।
ਹਾਂ, ਰਾਤੀ ਕੀ ਗੱਲਬਾਤ ਹੋਈ ਤੁਸੀਂ ਘਰ?
ਰਾਤੀ ਨਾ ਇਹ ਥੱਲੇ ਸੁੱਤਾ, ਮੈਂ ਉੱਪਰ ਸੁੱਤੀ ਹਾਂ।
ਜੀ।
ਤੇ ਬੂਹਾ ਖੜਕਿਆ ਤੇ ਅੱਗੇ ਵੀ ਆਂਦਾ ਹੈ ਬੰਨੀ, ਤੇ ਮੈਂ ਕਿਹਾ, ਬੰਨੀ, ਕੀ ਗੱਲ? ਕਹਿੰਦਾ, ਲੱਕੀ ਕਿੱਥੇ? ਮੈਂ ਕਿਹਾ, ਲੱਕੀ ਬੇਟੇ ਸੁੱਤਾ ਹੈ। ਤੇ ਕਹਿੰਦਾ, ਉਹਨੂੰ ਭੇਜ ਬਾਹਰ ਦਾ ਜਨਮ ਕੇਕ ਕੱਟਣਾ ਹੈ। ਤੇ ਮੈਂ ਇੱਥੇ ਖਲੋਤੀ ਰਹੀ ਹਾਂ ਤੇ ਇਹ ਬਾਥਰੂਮ ਚਲਾ ਗਿਆ। ਇਹਨੇ ਕੱਪੜੇ ਪਾ ਕੇ ਤੇ ਬੂਹਾ ਖੋਲਿਆ ਤੇ ਮੈਂ ਇੱਥੋਂ ਹਿੱਲੀ ਨਹੀਂ। ਮੈਂ ਇਹਨੇ ਬੂਹਾ ਖੋਲਿਆ, ਇਹਨਾਂ ਨੇ ਘੜੀਸ ਲਿਆ। ਪਹਿਲਾਂ ਇੱਥੇ ਘੜੀਸਿਆ, ਫਿਰ ਮੈਂ ਪਿੱਟੀ ਆ, ਮੇਰਾ ਮੁੰਡਾ ਮਾਰਤਾ।
ਹੂੰ ਹੂੰ ਕਿ ਕੀ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ?
10-12 ਜਾਣੇ ਸੀ। ਇੱਕ ਨੇ ਹੈਂ?
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਹੈ।
ਹਥਿਆਰ ਵੀ ਸੀ?
ਹਥਿਆਰ ਸੀ।
ਅੱਛਾ ਜੀ।
ਇੱਕ ਨੇ ਕੜਾ ਵੀ ਫੜਿਆ ਸੀ ਦੂਜਾ, ਤੇ ਇੱਕ ਨੇ ਪਿੱਛੇ ਬੁਰਛਾ ਸੀ ਤੇ ਇੱਕ ਨੇ ਚਾਕੂ ਵੀ ਫੜਿਆ ਸੀ।
ਇਸ ਤੋਂ ਪਹਿਲਾਂ ਵੀ ਕਦੇ ਲੜਾਈ ਹੋਈ?
ਨਹੀਂ, ਸਾਡੀ ਅੱਜ ਤੱਕ ਨਾ।
ਪੁਰਾਣੀ ਰੰਜਿਸ਼ ਕਰਦੇ ਕਹਿੰਦੇ ਪਏ ਨੇ।
ਸਾਡੀ ਕੋਈ ਵੀ ਨਹੀਂ ਹੋ ਗਈ।
ਸਾਡੀ ਕੋਈ ਰੰਜਿਸ਼ ਨਹੀਂ ਬੇਟੇ, ਇਹ ਮੇਰੇ ਹੱਥਾਂ 'ਚ ਹੀ ਪਲਿਆ ਹੈ।
ਤੇ ਕਿਉਂ ਲੜਨਾ ਹੈ? ਕੋਈ ਕਾਰਨ ਲੱਗਦਾ ਕੋਈ ਪਿੱਛੇ?
ਇਹ ਮਤਲਬ ਵੀ ਇਹ ਆਪਣੀ ਕਾਂਗਰਸ ਵੱਲ ਸੀ, ਇਹ ਆਮ ਪਾਰਟੀ ਵੱਲ, ਬਸ ਹੋਰ ਸਾਡੇ ਨਾਲ ਕੋਈ ਰੰਜਿਸ਼ ਨਹੀਂ ਹੈਗੀ।
ਕੀ ਲੱਗਦਾ ਕਿ ਪਾਰਟੀ ਬਾਜੀ ਹੋਣ ਕਰਕੇ ਹੀ ਜਿਹੜਾ ਇਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼?
ਹਾਂ, ਨੁਕਸਾਨ ਕੀਤਾ।
ਵੀ ਤੁਹਾਨੂੰ ਲੱਗਦਾ ਨਹੀਂ ਜੇ ਭੱਜ ਕੇ ਨਾ ਜਾਣ ਦਿੰਦੇ ਤਾਂ ਜ਼ਿਆਦਾ ਨੁਕਸਾਨ ਹੋ?
ਜ਼ਿਆਦਾ ਹੋਣਾ, ਬਹੁਤ ਜ਼ਿਆਦਾ ਹੋਣਾ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਣਾ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੇਖੋ ਬੇਟਾ ਮੇਰਾ ਜੋ ਬੋਲ ਰਿਹਾ ਉਹ ਹੀ ਕਰਨਾ ਸੀ। ਦੋਨੇ ਮਾਂ ਪੁੱਤਰ ਹੀ ਆ। ਇਹ ਛੇਵਾਂ ਇਹਨੇ ਮਹੱਲੇ ਦੇ ਵਿੱਚ ਇਹਨੇ ਵਾਰਦਾਤਾਂ ਕੀਤੀਆਂ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣੇ, ਤਾਂ ਆਂਢ ਗੁਆਂਢ ਵਿੱਚ ਕੋਈ ਆਇਆ?
ਆਂਢ ਗੁਆਂਢ ਜਦੋਂ ਮੈਂ ਇੱਥੇ ਆਣ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਤਾ, ਮੁੰਡਾ ਮਾਰਤਾ, ਫਿਰ ਇਹ ਨਾਲ ਤੇ ਨਿਕਲੇ ਨੇ। ਫਿਰ ਇਹਨੇ ਬਚਾਇਆ, ਇਹਨੇ ਅੰਦਰੋਂ ਆ ਕੇ ਕੋਈ ਕੱਖ ਖੂਨੋ ਖੂਨ ਹੋਇਆ ਪਿਆ।
ਹਾਂ, ਕੀ ਲੱਗਦਾ ਕਿ ਆਉਣ ਨਾਲ ਹੀ ਦੇ ਗੁਆਂਢ ਵਿੱਚ ਉਹ ਰਹਿੰਦੇ ਨੇ ਤੇ ਅੱਖਾਂ ਦੀ ਵੀ ਲੋੜ ਪੈ ਜਾਂਦੀ, ਪਰ ਇਸ ਤਰ੍ਹਾਂ ਇੱਕ ਦੂਜੇ ਨਾਲ ਲੜਨਾ ਚੰਗਾ?
ਹਾਂ, ਇਹ ਹਾਂ ਨਹੀਂ, ਇਹ ਚੰਗਾ ਨਹੀਂ ਲੱਗਦਾ। ਇਹ ਵੀ ਨਾਲ ਰਿਹਾ, ਭਰਾ ਮੇਰਾ ਨਾਲ, ਉਹ ਵੀ ਨਾਲ ਹੈ, ਫਿਰ ਉਹਨਾਂ ਨੇ ਸਮਝਾਇਆ ਹੈ। ਫਿਰ ਇੱਥੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨੇ ਸਾਨੂੰ ਧਮਕੀ ਲਾਈ ਹੈ, ਇਹ ਮੇਰੇ ਵੱਡੇ ਬੇਟੇ ਨੂੰ। ਕਹਿੰਦਾ, ਜੇ ਤੂੰ ਲੱਕੀ ਮਗਰ ਜਾਏਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ 'ਚ ਛੱਡਾਂਗਾ ਨਹੀਂ।
ਲੱਗਦਾ ਕਿ ਸ਼ਰੇਆਮ ਗੁੰਡਾਗਰਦੀ।
ਹਾਂ, ਇਹ ਗੁੰਡਾਗਰਦੀ, ਪੂਰੀ ਗੁੰਡਾਗਰਦੀ।
ਲੱਕੀ, ਮਿਸਟਰ ਲੱਕੀ ਨੇ ਦਿੱਤੀ ਹੈ ਬੰਨੀ ਭਾਟੀਆ ਦੇ ਖਿਲਾਫ ਕਿ ਉਹਨਾਂ ਮਾਰ ਕਟਾਈ ਕੀਤੀ ਹੈ। ਇਸ ਸੰਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਫਟਰ ਐਮਐਲਆਰ ਲਿਆਂਦੀ ਜਾਏਗੀ। ਜਿਹੜਾ ਕਸੂਰਵਾਰ ਹੈਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਘਟਨਾ ਦੀ ਕੋਈ ਸੀਸੀਟੀਵੀ ਆਈ?
ਪਰ
ਨਹੀਂ ਜੀ, ਕੋਈ ਨਹੀਂ ਜੀ।
ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਨਲੇਵਾ।
ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ, ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦਾ।